ਬਾਈ ਆਪਾਂ ਇੱਕ ਆਹ ਵੀਡੀਓ ਪਾਈ ਸੀ, ਇਹਦੇ ਤੇ ਨਾ ਲੋਕੀ ਕਾਫੀ ਕਿੰਤੂ ਪਰੰਤੂ ਕਰਨ ਲੱਗੇ ਹੋਏ ਆ। ਤੁਸੀਂ ਵੀਡੀਓ ਵੇਖੋ, ਫਿਰ ਆਪਾਂ ਕਰਦੇ ਆਂ ਗੱਲ। ਜੀ ਨੇ।
ਪੇਂਟ ਲਾਈ ਸੀ, ਮੈਂ ਕਿਹਾ ਰਹਿਣ ਦੋ, ਬਾਅਦ ਚ ਪਾ ਲੈਣੀ ਹੈ। ਕਹਿੰਦੇ ਮੈਂ ਪਾ ਲੈਣੀ।
ਕੁਛ ਨਹੀਂ ਹੁੰਦਾ।
ਹਾਂ, ਦੇਖ ਲਓ, ਇਦਾਂ ਦੀ ਸੱਸਾਂ ਹੋਣੀਆਂ ਚਾਹੀਦੀਆਂ।
ਸੱਸਾਂ ਨਹੀਂ, ਮਾਵਾਂ।
ਮਾਵਾਂ। ਬਾਈ ਹਰੇਕ ਦੇ ਘਰ ਦਾ ਨਾ ਹਿਸਾਬ ਕਿਤਾਬ ਇੱਕੋ ਜਿਹਾ ਨਹੀਂ ਹੁੰਦਾ ਹੈਗਾ, ਠੀਕ ਹੈ ਕਿ ਨਹੀਂ? ਤੇ ਸਾਰੀਆਂ ਸੱਸਾਂ ਵੀ ਉਹੋ ਜਿਹੀਆਂ ਨੇ ਤੇ ਸਾਰੀਆਂ ਹਾਂ, ਜੇ ਤੁਸੀਂ ਆਪ ਚੰਗੇ ਹੋ ਤੇ ਜੱਗ ਚੰਗਾ ਵਾ।
ਸਾਰੀਆਂ ਨੂੰਹਾਂ ਵੀ ਉਹੋ ਜਿਹੀਆਂ ਨਹੀਂ ਜੇ ਮਤਲਬ ਕਿ ਹਾਂ ਨਹੀਂ
ਜੇ ਤੁਸੀਂ ਚਾਹੁੰਦੇ ਹੋ ਕਿ ਨੂੰਹ ਭਾਈ ਧੀ ਬਣੇ ਤੇ ਸੱਸ ਵੀ ਮਾਂ ਬਣ ਸਕਦੀ ਆ, ਠੀਕ ਹੈ ਕਿ ਨਹੀਂ?
ਬਣ ਸਕਦੀ ਹੈ, ਹਾਂ ਬਿਲਕੁਲ। ਉਹ ਵੀ ਤੇ ਮਾਂ ਬਣੇਗੀ ਤੇ ਤਾਂ ਹੀ ਉਹਦੀ ਧੀ ਬਣੇਗੀ।
ਕਹਿੰਦੇ ਇਹ ਨਵੀਂ ਨਵੀਂ ਆ, ਨਵੀਂ ਨਵੀਂ ਆ, ਤਾਂ ਕਰਕੇ ਸੱਸ ਵਾਲਾ ਭਾਈ ਚਵਲਾਂਦੀ ਪਈ ਆ। ਤੁਹਾਨੂੰ ਕੀ ਪਤਾ ਕਿਸੇ ਦੇ ਘਰ ਬਾਰੇ, ਤੁਹਾਨੂੰ ਪਤਾ ਨਹੀਂ ਹੁੰਦਾ, ਵਾਸਤਾ ਨਹੀਂ, ਐਵੇਂ ਆਪਣਾ ਗਿਆਨ ਦੇਣ ਲੱਗ ਪੈਂਦੇ ਹੋ ਕੁਛ।
ਨਹੀਂ
ਗੈਸ ਕਰਕੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੰਨਾ ਲੱਗਦਾ ਸਾਡਾ ਟਾਈਮ ਹੋ ਗਿਆ ਮੈਰਿਜ ਨੂੰ।
ਹਾਂ, ਤੁਹਾਨੂੰ ਸਾਡੇ ਵਿਆਹ ਨੂੰ ਪਤਾ ਕਿੰਨੇ ਸਾਲ ਹੋ ਗਏ?
ਹਾਂ, ਸਾਡਾ ਆਪਣਾ ਬੱਚਾ ਆ, ਅਸੀਂ ਆਪਣੇ ਬੱਚੇ ਨੂੰ ਜੋ ਮਰਜ਼ੀ ਕਰੀਏ।
ਨਹੀਂ, ਬਿਲਕੁਲ, ਮਾਂ ਪਿਓ ਕਰਦਾ ਨਹੀਂ ਬੱਚੇ ਦਾ।
ਹੈਂ, ਬੱਚਿਆਂ ਵਾਸਤੇ ਕੀ ਨਹੀਂ ਕਰਦਾ
ਬੱਚਾ ਮੈਂ ਜੰਮਦਾ ਵਾ, ਮਾਂ ਆਪ ਗਿੱਲੇ ਤੇ ਪੈਂਦੀ ਹੈ ਬੱਚਿਆਂ ਨੂੰ, ਸੁੱਕੇ ਤੇ ਪੈਂਦੀ। ਮਾਂ ਪਿਓ ਤਾਂ ਸ਼ੁਰੂ ਤੋਂ ਹੀ ਬੱਚਿਆਂ ਦਾ ਕਰਦੇ ਆ, ਜਦੋਂ ਬੱਚਾ ਪੈਦਾ ਹੁੰਦਾ ਉਦੋਂ ਤੋਂ ਮਾਂ ਪਿਓ ਬੱਚਿਆਂ ਦਾ ਕਰਨਾ ਸ਼ੁਰੂ ਕਰ ਦਿੰਦੇ ਆ। ਇਹ ਨੂੰਹ ਆ ਤੇ ਤਾਂ ਨਹੀਂ ਮਤਲਬ ਕੀ ਕਰਨਾ।
ਤੇ ਆਪਣੇ ਬੱਚਿਆਂ ਦੇ ਕਰ। ਹਾਂ,
ਪੂਰੀ ਵੀਡੀਓ ਤੁਸੀਂ ਵੇਖੀ ਨਹੀਂ ਗੀ, ਉਹਦੇ ਨੇਲ ਵੇਖ ਤਾਂ ਇਹ ਆਪ ਹੀ ਮਨਾ ਕਰੀ ਜਾਂਦੀ ਸੀਗੀ ਕਿ ਲਵਾਉਂਦੀ ਨਹੀਂ ਹੈਗੀ, ਠੀਕ ਹੈ ਨਹੀਂ? ਇਹਦੇ ਆਪ ਨੇਲ ਪੇਂਟ ਲੱਗੀ ਸੀ, ਮੰਮੀ ਕਹਿੰਦੀ ਨਹੀਂ ਲਿਆ ਦੇ, ਮੈਂ ਕੋਈ ਨਹੀਂ ਮੈਂ ਪਾ ਦਿੰਨੀ, ਇਹ ਮਨਾ।
ਤੇ ਫੇਰ ਕੀ ਹੋ ਗਿਆ?
ਹਾਂ,
ਆਪਣਾ ਬੱਚਾ ਆ, ਮੇਰੀ ਧੀ ਆ, ਮੈਂ ਜੋ ਮਰਜ਼ੀ ਕਰਾਂ।
ਉਹਨਾਂ ਦੀ ਬੰਦੀ ਨਹੀਂ ਨਾ ਹੋਣੀ ਆਪਣੇ ਘਰ 'ਚ, ਤਾਂ ਕਰਕੇ ਕਮੈਂਟ ਕਰਦੇ ਆ।
ਆਹੋ, ਚਾਰ ਦਿਨ ਤੁਹਾਡਾ ਵਿਆਹ ਹੋਏ ਨੂੰ ਹੋਇਆ ਹੁੰਦਾ ਵਾ, ਚਾਰ ਦਿਨ ਤੁਹਾਡਾ ਵਿਆਹ ਹੋਏ ਨੂੰ ਹੋਇਆ ਹੁੰਦਾ ਵਾ ਤੇ ਤੁਸੀਂ ਮੈਂ ਚੱਕ ਕੇ ਜੁੱਲੀ ਬਿਸਤਰਾ ਅੱਡ ਕਹਿੰਦੇ ਹੋ ਬੰਦੇ ਨੂੰ ਕਿ ਅੱਡ ਹੋ ਭਾਈ, ਅੱਡ ਹੋ ਭਾਈ, ਹੈਂ।
ਲੋਕਾਂ ਦੇ ਆਪ ਲੋਕਾਂ ਦੇ ਘਰ ਦੇ ਆਪਣੇ ਤਰੀਕੇ ਨਹੀਂ ਸਹੀ ਹੁੰਦੇ ਤੇ ਦੂਸਰੇ ਜਾਣੇ ਨੂੰ ਵੀ ਸੋਚਦੇ ਆ ਵੀ ਇਹਨਾਂ ਦਾ ਤਰੀਕਾ ਕਿਉਂ ਸਹੀ ਹੈ, ਹਨਾ?
ਤੇ ਬਿਲਕੁਲ, ਤੇ ਦੂਜੇ ਨੂੰ ਤੁਸੀਂ ਕਹਿੰਦੇ ਹੋ ਕਿ ਇਹਨਾਂ ਦਾ ਕਿਉਂ ਸਹੀ ਹੈ ਕਿ ਬੰਦਾ ਮੈਂ ਕਮਾਈ ਕਰਦਾ ਹੋਏਗਾ, ਕਿਉਂਕਿ ਸਾਡੇ ਤਲੀ ਤੇ ਧਰ, ਸਾਡੀ ਤਲੀ ਤੇ ਧਰ।
ਹਾਂ, ਬਸ ਹਾਂ, ਅੱਜ
ਅਸੀਂ ਅੱਜ ਤੱਕ ਵੀ ਬਈ ਸਾਡਾ ਜਿੰਨਾ ਘਰ ਦਾ ਲੈਣ ਦੇਣ ਸਾਰਾ ਮਾਤਾ ਦੇ ਹੱਥ ਦੇ ਵਿੱਚ ਆ। ਚੀਜ਼ ਇੱਕਦਮ ਸਾਰਾ ਮਾਂ ਨਾ ਹੀ ਇਹਨੇ ਅੱਜ ਤੱਕ ਕਿਹਾ ਕਿ ਭਾਈ ਮੈਨੂੰ ਦੇ।
ਮਾਂ ਕੇ ਲਿਆ ਕੇ ਮੰਮੀ ਦੀ ਤਲੀ ਤੇ ਰੱਖਦੇ ਆ ਕੇ।
ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਕਦੇ ਇਹਨੇ ਨਹੀਂ ਕਿਹਾ। ਇਹ ਵੀ ਕਹਿੰਦੀ ਕਿ ਮੰਮੀ ਨਹੀਂ, ਮੰਮੀ ਨੂੰ ਫੜਾ, ਜਿਹੜੀ ਚੀਜ਼ ਲੈਣੀ ਹੈ ਮੰਮੀ ਆਪ ਹੀ ਲਿਆ ਦਿੰਦੇ ਆ, ਠੀਕ ਹੈ ਨਹੀਂ? ਉਹਨਾਂ ਨੇ ਵੀ ਮਾੜੀ ਨਹੀਂ ਰੱਖੀ ਹੋਈ।
ਹਾਂ, ਕਮੈਂਟ ਕਰਨ ਲੱਗੇ ਨਾ ਥੋੜਾ ਸੋਚਿਆ ਕਰੋ, ਸਾਰੇ ਤੁਹਾਡੇ ਵਰਗੇ ਨਹੀਂ ਹੁੰਦੇ ਕਿ ਜੁੱਤੀਆਂ
ਸੋਚਿਆ ਕਰੋ, ਸਾਰੇ ਤੁਹਾਡੇ ਵਰਗੇ ਨਹੀਂ ਗੇ।
ਨਹੀਂ, ਜੇ ਮਤਲਬ ਕਿ ਮਾਂ ਪਿਓ ਨੇ ਨੀ ਆਪਣੇ ਬੱਚਿਆਂ ਦੀਆਂ ਰੀਝਾਂ ਕਰਨੀਆਂ ਤੇ ਹੋਰ ਲੋਕਾਂ ਨੇ ਥੋੜੀਆਂ ਕਰਨੀਆਂ ਨਾ।
ਮਾਰੇਗੀ ਆਪਣੀ ਮਾਂ ਦੇ ਸੱਸ ਦੇ।
ਨਹੀਂ, ਉਹ ਮਾਂ ਪਿਓ ਤਾਂ ਯਾਰ ਸ਼ੁਰੂ ਤੋਂ ਬੱਚਾ ਪੈਦਾ ਹੁੰਦਾ ਵਾ ਉਦੋਂ ਤੋਂ ਮਾਂ ਪਿਓ ਆਪਣੇ ਬੱਚੇ ਦਾ ਮੈਂ ਕਰਦੇ ਗੂੰ ਮੂਤਰ ਚੱਕਦੇ ਆ, ਸਾਰਾ ਕੁਝ ਕਰਦੇ, ਕੀ ਕੀ ਨਹੀਂ ਕਰਦੇ, ਹੈਂ, ਕੀ ਕੀ ਨਹੀਂ ਕਰਦੇ ਮਾਂ ਪਿਓ ਬੱਚਿਆਂ ਦਾ।
ਹਾਂ, ਇਹ ਤੇ ਮੇਰੀ ਹੈ ਹੀ ਇੰਨੀ ਪਿਆਰੀ ਹੈ ਇਹ ਤੇ। ਹੈਂ, ਮੈਂ ਤੇ ਕਿਹਾ ਇਹ ਮੇਰੀ ਧੀ ਇੰਨੀ
ਬੱਚੇ ਜਿੱਡੇ ਮਰਜ਼ੀ ਵੱਡੇ
ਲੋਕੀ
ਪਿਆਰੀ ਹੈ।
ਹੋ ਜਾਣ, ਰਹਿੰਦੇ ਮਾਂ ਪਿਓ ਲਈ ਬੱਚੇ ਹੀ ਆ।
ਸੜਦੇ ਆ ਸਾਡੇ ਤੋਂ ਮੰਮੀ, ਨਜ਼ਰ ਨਾ ਲਾਓ ਭਰਾ, ਹੱਥ ਜੋੜ ਕੇ ਬੇਨਤੀ ਆ, ਸਾਡੇ ਪਿਆਰ ਨੂੰ ਨਜ਼ਰ
ਕੋਈ ਨੀ ਸੜਨਗੇ। ਹਾਂ ਹਾਂ
ਲੋਕੀ ਲੋਕੀ ਨਾ ਮੈਂ ਕਹਿੰਦਾ ਸਗੋਂ
ਨਾ ਲਾਓ। ਤੁਸੀਂ ਵੀ ਮਿਲ ਜੁਲ ਕੇ ਰਹੋ।
ਹਾਂ, ਇਹ ਤੇ ਇੰਨੀ ਪਿਆਰੀ ਹੈ ਇਹ ਤੇ।
ਤੁਸੀਂ ਸਿੱਖ ਲਵੋ ਕਿ ਮਿਲ ਜੁਲ ਕੇ ਰਵੋ।
ਹੈਂ, ਇਹ ਤੇ ਕਿਹਾ
ਹੁਣ ਮਾਤਾ ਸਾਡੇ ਬਿਮਾਰ ਹੋ ਗਏ ਸੀਗੇ, ਹੈਂ, ਦੋ ਤਿੰਨ ਮਹੀਨੇ ਇਹਨੇ ਇੰਨਾ ਕੀਤਾ ਵਾ, ਆਪ ਹੀ ਮੰਮੀ ਨੂੰ ਨਵਾਉਂਦੀ ਰਹੀ, ਆਪ ਹੀ ਸਾਰੀ ਪੂਰੀ ਕੇਅਰ ਇਹਨੇ ਹੀ ਕੀਤੀ ਆ, ਘਰ ਵੀ ਸਾਰਾ ਸਾਂਭਣਾ, ਰੋਟੀ ਪਾਣੀ ਵੀ, ਹਾਂ, ਸਾਰਾ ਕੁਝ ਇਹਨੇ ਕੀਤਾ।
ਪੂਰੀ ਕੱਪੜੇ ਵੀ ਪਵਾਣੇ, ਨਹਾਉਣਾ ਵੀ, ਧਵਾਉਣਾ ਵੀ, ਸਿਰ ਮੂੰਹ ਵੀ ਬਾਹਣਾ, ਰੋਟੀ ਵੀ ਖਵਾਣੀ।
ਫਿਰ ਤਾਂ ਕਹੇ ਕਿ ਨੂੰਹ ਆ ਤੇ ਭਾਈ ਇਹ ਕਿਉਂ ਕਰ ਰਹੀ ਆ।
ਹਾਂ, ਜੇ ਨੂੰਹ ਕਰ ਸਕਦੀ ਹੈ ਤੇ ਸੱਸ ਕਰੇਗੀ ਤੇ ਕੀ ਹੋਣ ਲੱਗਾ?
ਮਾਂ ਪਿਓ ਬੱਚਿਆਂ ਦਾ ਕਰਦੇ ਨਹੀਂ ਹੈਗੇ ਭਲਾ ਲੋਕਾਂ ਦੇ?
ਬੱਚਿਆਂ ਦੇ ਕਰਦੇ ਨਹੀਂ।
ਮੈਂ ਕਹਿੰਦਾ ਪਤਾ ਨਹੀਂ ਫਿਰ ਜਿੰਨੇ ਹੈਗੇ ਸਾਰੇ ਫੇਕ ਆਈਡੀਆਂ ਵਾਲੇ ਲੱਗੇ ਹੋਏ ਆ ਗਿਆਨ ਦੇਣ ਵਾਸਤੇ। ਉਹਨਾਂ ਨਾਲ ਦੇਖ ਕੇ ਦੋ ਚਾਰ ਬੀਬੀਆਂ ਵੀ ਵਿੱਚ ਲੱਗੀਆਂ ਹੋਈਆਂ ਨੇ। ਇਹਨੇ ਜੀ ਸੱਸ ਦੇ ਜੁੱਤੀਆਂ ਮਾਰਨੀਆਂ ਨੇ, ਬਾਅਦ ਵਿੱਚ ਸੱਸ ਸਿਰ ਚੜਾ ਰਹੀ ਆ ਇਹਨਾਂ ਨੂੰ, ਹੈਂ ਇਹਨੂੰ ਸ਼ਰਮ ਨਹੀਂ ਆ ਰਹੀ, ਸੱਸ ਤੋਂ ਪੈਰੀ ਹੱਥ ਲਵਾ ਰਹੀ ਹੈ।
ਕਿਉਂ ਮਾਨਿਆ? ਅੱਜ ਤੱਕ ਤੇ ਕਦੀ ਕਦੀ ਅਲਫ ਬੇਅਲਫ ਨਹੀਂ ਕਦੀ ਕਿਹਾ।
ਮੈਂ ਕਿਹਾ ਕਿੱਦਾਂ ਦੀ ਸੋਚ ਆ ਯਾਰ ਤੁਹਾਡੀ,
ਇੰਨਾ ਸਾਫ ਸੁਥਰਾ ਕੰਟੈਂਟ ਆ, ਸ਼ਰਮ ਕਾਹਦੀ ਐਵੇਂ?
ਹੈਂ?
ਸੱਸ ਕਾਹਦੀ ਹੈ? ਮੈਂ ਮਾਂ ਆ, ਮੇਰੀ ਧੀ ਆ।
ਕਮਾਲ ਆ।
ਅਸਲੀ ਧੀ ਤੇ ਇਹੋ ਹੀ ਹੈ, ਜਿਹੜੀਆਂ ਆਪਣੀਆਂ ਉਹ ਤੇ ਬਗਾਨੇ ਘਰ ਗਈਆਂ ਹੈਂ, ਉਹ ਤੇ ਬਗਾਨੇ ਘਰ ਗਈਆਂ।
ਬਿਲਕੁਲ ਬਿਲਕੁਲ।
ਅਸਲੀ ਧੀ ਤੇ ਹੁਣ ਇਹੀ ਹੈ। ਇਹਨੇ ਇਹਨੇ ਮੇਰਾ ਦੁੱਖ ਵੇਖਣਾ, ਇਹਨੇ ਮੇਰਾ ਸੁੱਖ ਵੇਖਣਾ, ਸਾਰਾ ਕੁਝ ਇਹਨੇ ਦੇਖਣਾ।
ਕੋਈ ਵੀ ਰਿਸ਼ਤਾ ਵਾ ਨਾ ਬਾਈ ਜੀ, ਦਿਲ ਤੋਂ ਨਿਭਾਇਆ ਜਾਂਦਾ ਹੁੰਦਾ ਵਾ, ਗੱਲਾਂ ਨਾਲ ਰਿਸ਼ਤੇ ਨਹੀਂ ਨਿਭਦੇ, ਠੀਕ ਹੈ ਨਹੀਂ? ਤੁਹਾਡੇ ਦਿਲ 'ਚ ਹਲੇ ਕੋੜ ਹੈਗਾ, ਦਿਲ 'ਚ ਹੀ ਪਾਪ ਆ ਤੁਹਾਡੇ ਅਗਰ, ਤੇ ਅਗਲੇ ਨੂੰ ਅਗਲਾ ਕੋਈ ਅੱਜ ਕੱਲ੍ਹ ਮੂਰਖ ਤੋਂ ਨਾ ਵਾ, ਬੋਡੀ ਲੈਂਗੁਏਜ ਤੋਂ ਬੰਦੇ ਦੀ ਸਮਝ ਆ ਜਾਂਦਾ ਕਿ ਕੌਣ ਕਿੱਦਾਂ ਦਾ ਵਾ, ਕੌਣ ਕਿੱਦਾਂ ਦਾ ਨਹੀਂ।
ਹਾਂ,
ਉਹ ਨਿਆਣੇ ਨਹੀਂ ਹੈਗੇ, ਉਹਨਾਂ ਨੂੰ ਵੀ ਪਤਾ ਵਾ ਕਿ ਜੇ ਕਿੱਦਾਂ ਦੀ ਆ।
ਅਸੀਂ ਤੇ ਰੋਟੀ ਖਾਂਦੇ ਹਾਂ ਤਾਂ ਵੀ ਇਕੱਠੇ ਬਹਿ ਕੇ ਖਾਂਦੇ ਹਾਂ ਹਾਲੇ ਤੱਕਰ, ਤੇ ਜੇ ਚਾਹ ਪੀਂਦੇ ਹਾਂ ਤਾਂ ਵੀ ਇਕੱਠੇ ਬਹਿ ਕੇ ਪੀਂਦੇ ਹਾਂ, ਸਾਰਾ ਕੁਝ ਇਕੱਠੇ ਬਹਿ ਕੇ ਕਰਦੇ ਹਾਂ।
ਹਾਂ, ਜੇ ਅਗਲੀ ਆਪ ਚੰਗੀ ਹੈ ਤਾਂ ਹੀ ਅਗਲੀ ਕਰਦੇ ਆ, ਤਾਂ ਹੀ ਮਾਤਾ ਵੀ ਤਾਂ ਹੀ ਕਰਦੇ ਆ।
ਹਾਂ,
ਅਸੀਂ ਸਾਰੇ ਜਾਣੇ ਇੱਕੋ ਜਗ੍ਹਾ ਬੈਠੇ ਰਹਿੰਦੇ ਆ ਸਾਰਾ ਦਿਨ, ਇਹ ਨਹੀਂਗਾ ਕਿ ਆਪਣੇ ਰੂਮ 'ਚ ਵੜ ਜਾਓ ਜਾਂ ਉੱਧਰ ਵੜ ਜਾਏਗਾ ਕੋਈ, ਕਿਸੇ ਨੇ ਉੱਧਰ ਮੂੰਹ ਬਣਾ ਲਿਆ।
ਹਾਂ, ਤੁਸੀਂ ਰਹਿਣਾ ਹੀ ਅੱਡ ਅੱਡ, ਸੱਸ ਦੀ ਕਦੇ ਬਾਤ ਨਹੀਂ ਪੁੱਛਣੀ, ਤੇ ਉਹਨੇ ਸੱਸ ਨੇ ਵੀ ਵਿਚਾਰੀ ਨੇ ਫਿਰ ਕੀ ਕਰਨਾ ਵਾ?
ਅਸੀਂ ਤੇ ਜਿੱਥੇ ਲੰਮੇ ਪੈਣਾ ਇਕੱਠੇ ਹੀ ਬਹਿੰਦੇ ਹਾਂ, ਇਕੱਠੇ ਹੀ ਬਹਿੰਦੇ ਹਾਂ, ਇਕੱਠੇ ਹੀ ਬਹਿੰਦੇ ਹਾਂ।
ਇਕੱਠੇ ਪੈਂਦੇ ਆ। ਤੁਸੀਂ ਤਾਂ ਸੱਸ ਨੂੰ ਸੱਸ ਸਮਝਦੇ ਆ ਨਾ, ਸੱਸ ਨੂੰ ਸੱਸ ਨਾ ਮਾਂ ਸਮਝੋ, ਮਾਂ ਸਮਝੋ, ਤੇ ਅਗਲੀ ਵੀ ਆਪੀ ਕਰੇਗੀ ਤੁਹਾਡੇ ਨਾਲ, ਠੀਕ ਹੈ ਕਿ ਨਹੀਂ?
ਆਪਾਂ ਨੂੰ ਕੋਈ ਕਵੇ ਕਿ ਇਹਨੇ ਜੁੱਤੀਆਂ ਮਾਰਨੀਆਂ ਹਨਾ, ਕਿੰਨੀ ਵੱਡਾ ਲੱਗਦਾ ਬੰਦੇ ਨੂੰ।
ਹਾਂ, ਇੱਕ ਕਹਿੰਦਾ ਇਹ ਇਹਨਾਂ ਨੂੰ ਦਾਜ ਚ ਵਾਹਵਾ ਮਿਲਿਆ ਹੋਣਾ ਤਾਂ ਸੱਸ ਸੇਵਾ ਕਰਨ ਲੱਗੀ ਹੋਈ ਹੈ, ਦੱਸ।
ਲੈ ਦਾਜ ਦੇ
ਇਹ ਦੇ ਕੇ ਆਏ ਸੀਗੇ ਦਾਜ।
ਮੈਂ ਕਿਹਾ ਆ ਤੁਸੀਂ ਸਾਲੇ ਦੇਖਣਾ ਹੀ ਕਿ ਕਿੰਨਾ ਕੁ ਦਾਜ ਮਿਲਿਆ ਵਾ ਹੈ। ਸਾਡੇ ਘਰੇ ਤਾਂ ਮਾਲਕ ਨੇ,
ਉਹ ਤਾਂ ਜੋ ਮਿਲੇ ਉਹ ਕਹਿੰਦੇ ਪਰਮਾਤਮਾ ਆਪਣੇ ਘਰ ਹੀ ਦਵੇ।
ਹਾਂ, ਮਾਲਕ ਨੇ ਇੰਨਾ ਕੁਝ ਦਿੱਤਾ ਹੈ ਨਾ, ਇੰਨਾ ਕੁਝ ਦਿੱਤਾ, ਸਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੈਗੀ, ਠੀਕ ਹੈ ਨੀ?
ਆਪੇ ਬਥੇਰਾ ਕੁਛ ਦਿੱਤਾ ਤਾਂ ਪਰਮਾਤਮਾ ਨੇ,
ਸਾਡੇ ਬਾਪੂ ਦਾ ਸੁਭਾਅ ਇਦਾਂ ਦਾ ਸੀ, ਉਹ ਤਾਂ ਪੱਲਿਓਂ ਖਵਾ ਦਿੰਦਾ ਰਿਹਾ ਵਾ।
ਜਿਹੜਾ ਘਰ ਦਿੱਤਾ ਦਾ। ਹਾਂ,
ਹਾਂ, ਉਹ ਤਾਂ ਕਹਿੰਦੇ ਸੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਕੁੜੀ ਕੁੜੀ ਚਾਹੀਦੀ ਆ।
ਸਾਨੂੰ ਕੁੜੀ ਚਾਹੀਦੀ ਆ। ਉਹ ਤੇ ਇਦਾਂ ਦੇ ਸੀ, ਘਰ ਘਰੋਂ ਖਵਾਉਣ ਵਾਲੇ ਸੀਗੇ, ਠੀਕ ਹੈ ਕਿ ਨਹੀਂ? ਸਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੈਗੀ, ਮਾਲਕ ਨੇ ਇੰਨਾ ਕੁਝ ਦਿੱਤਾ
ਬੱਚਾ ਆਇਆ ਹੈ, ਬੱਚਾ ਆਇਆ ਆ, ਆ ਕੇ ਆਪਣਾ ਘਰ ਸੰਭਾਲ ਲੇ, ਇਹ ਤੋਂ ਵੱਡੀ ਜਾਇਦਾਦ ਹੋਰ ਕੀ ਹੁੰਦੀ ਹੈ?
ਆ। ਉਹਦੇ ਸਾਨੂੰ ਕਿਹੜਾ ਕੋਈ ਚੀਜ਼ ਦੀ ਭੁੱਖ ਆ? ਕੋਈ ਮੈਂ ਦੇ ਵੀ ਦੇਗਾ ਕੋਈ ਲੱਖ ਦੋ ਲੱਖ ਦਾ, ਤੇ ਉਹਦੇ ਨਾਲ ਕੀ ਬੇੜੀ ਪਾਰ ਹੋ ਜਾਣੀ ਹੈ? ਸਾਰੀ ਜ਼ਿੰਦਗੀ ਬੀਤ ਜਾਣੀ ਹੈ। ਕਮਾਲ ਦੀ ਗੱਲ ਆ, ਪਤਾ ਨਹੀਂ ਲੋਕਾਂ ਦੀ ਸੋਚ ਕਿੱਦਾਂ ਦੀ ਆ। ਜਿੱਦਾਂ ਦੇ ਅਗਰ ਤੁਹਾਡੇ ਨਾਲ ਉਹ ਚੀਜ਼ਾਂ ਬੀਤੀਆਂ ਨੇ, ਤੁਸੀਂ ਆਪ ਉਹੋ ਜਿਹੇ ਹੋ ਤੇ ਦੂਜੇ ਨੂੰ ਵੀ ਉੱਦਾਂ ਨਾ ਜੱਜ ਕਰਿਆ ਕਰੋ ਨਾ। ਤੁਸੀਂ ਇਹ ਨਾ ਸੋਚਿਆ ਕਰੋ ਕਿ ਜੇ ਤੁਸੀਂ ਜੁੱਤੀਆਂ ਖਾ ਰਹੇ ਹੋ ਜਾਂ ਜੁੱਤੀਆਂ ਮਾਰ ਰਹੇ ਹੋ ਤੇ ਅਗਲਾ ਵੀ ਉਹੋ ਜਿਹਾ ਹੀ ਆ। ਸਾਰਿਆਂ ਦੇ ਘਰ 'ਚ ਭਰਾਵੋ ਉਹੋ ਜਿਹਾ ਮਾਹੌਲ ਨਹੀਂ ਹੁੰਦਾ, ਠੀਕ ਹੈ ਕਿ ਨਹੀਂ?
ਜੋ ਬੀਜੋਗੇ ਉਹੀ ਖੱਟੋਗੇ, ਜਿੱਦਾਂ ਦਾ ਤੁਸੀਂ ਕਰੋਗੇ ਅੱਗੇ ਉਹੀ ਆਣਾ।
ਮੈਂ ਮੈਂ ਤੇ ਗਈ ਜੀ ਕਿਤੇ ਬਾਹਰ ਚਲੇ ਜਾਵਾਂ ਨਾ ਬਾਹਰ, ਜਿੰਨਾ ਚਿਰ ਮੈਂ ਘਰ ਨਾ ਨਾ ਆਵਾਂਗੀ, ਉਹਨਾਂ ਚਿਰ ਮੇਰੇ ਬੱਚੇ ਰੋਟੀ ਨਹੀਂ ਖਾਂਦੇ।
ਹਾਂ, ਸਾਨੂੰ ਸਾਲਾ ਘਰੇ ਨਹੀਂ, ਘਰ ਨਹੀਂ ਮੈਂ ਹਨੇਰ ਪੈ ਜਾਂਦਾ ਘਰ 'ਚ।
ਹਮ।
ਮਾਤਾ ਸਾਡੇ ਕਿਤੇ ਚਾਰ ਦਿਨਾਂ ਲਈ ਪਿੰਡ ਚਲੇ ਜਾਣਾ ਤੇ ਸਾਨੂੰ ਘਰ ਪੂਰਾ ਵੱਢ ਖਾਣ ਨੂੰ ਪੈਂਦਾ ਵਾ ਕਿ ਹਾਂ ਵੀ ਘਰ ਮੈਂ ਸਾਰਾ ਸੁੰਨਮਸਾਨ ਲੱਗਦਾ ਵਾ ਘਰ।
ਕਹਿੰਦੀ ਹਾਂ,
ਜ਼ਿਆਦਾਤਰ ਤਾਂ ਅਸੀਂ ਕਿਤੇ ਜਾਈਦਾ ਇਕੱਠੇ ਹੀ ਜਾਈਦਾ ਵਾ, ਤੇ ਸਾਰਾ ਰੱਖ ਰਖਾਵ ਜਿੰਨਾ ਪੈਸਾ ਕਮਾਈਏ ਕੁਛ ਵੀ, ਸਾਰਾ ਕੁਝ ਮਾਤਾ ਨੂੰ ਲਿਆ ਕੇ ਫੜਾਈਦਾ ਕਿ ਮਾਤਾ ਆਹ ਖੱਟਿਆ ਵੱਟਿਆ ਲਓ ਫੜੋ। ਮਾਤਾ ਨੇ ਹੀ ਘਰ ਚਲਾਉਣਾ ਵਾ, ਮਾਤਾ ਦੇ ਘਰ 'ਚ ਹੀ ਦਿੱਤਾ ਹੈ। ਉਰੇ ਮੈਂ ਚਾਰ ਦਿਨ ਹੋਏ ਹੁੰਦੇ ਵਿਆਹ ਹੋਏ ਨੇ, ਤੁਸੀਂ ਕਹਿੰਦੇ ਸਾਡੀ ਤਲੀ ਤੇ ਧਰ ਭਾਈ, ਸਾਡੀ ਤਲੀ ਤੇ ਧਰ, ਤੇ ਉੱਥੇ ਵੀ ਜੁੱਤੀਆਂ ਹੀ ਵੱਜਣੀਆਂ ਤੁਹਾਡੇ, ਹੋਰ ਕੀ ਹੋਣਾ ਵਾ।
ਜਦੋਂ ਵੱਡੇ ਹੈਗੇ ਆ ਘਰ ਦੇ ਵਿੱਚ
ਹਾਲੇ ਤੱਕ ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਨਿਕਲਣ ਡਏ ਆ।
ਤੁਸੀਂ ਕਹੋਗੇ ਆਪਣੀ ਤਾਰੀਫ ਆਪੇ ਕਰਦੇ ਪਏ, ਸਾਰੇ ਮਹੱਲੇ 'ਚ ਪੁੱਛ ਲਿਓ, ਰਿਸ਼ਤੇਦਾਰਾਂ ਨੂੰ ਪੁੱਛ ਲਿਓ, ਆਪੇ ਪਤਾ ਲੱਗ ਜਾਏਗਾ।
ਹਾਂ
ਕਿ ਕਿੱਦਾਂ ਦੀ ਫੈਮਿਲੀ ਹੈ ਇਹ, ਕਿੱਦਾਂ ਦੀ ਨਹੀਂ। ਅਸੀਂ ਭਰਾਵਾ ਭੁੱਖੇ ਰਹੀਏ, ਪਿਆਸੇ ਰਹੀਏ, ਮਾੜਾ ਟਾਈਮ ਵੀ ਆਇਆ, ਸਭ ਕੁਝ ਵੇਖਿਆ ਡੈਡੀ ਤੋਂ ਜਾਣ ਤੋਂ ਬਾਅਦ ਨਾ, ਚੰਗਾ ਵੀ ਆਇਆ ਬਹੁਤ, ਹਾਂ ਹੰਡਾਇਆ, ਪਰ ਅਸੀਂ ਸਾਰਾ ਕੁਝ ਅੰਦਰ ਵੜ ਕੇ ਕੱਟਿਆ, ਕਿਸੇ ਲੋਕਾਂ ਨੂੰ ਤਮਾਸ਼ਾ ਨਹੀਂ ਦੱਸਿਆ।
ਬਹੁਤ ਵਧੀਆ ਟਾਈਮ ਵੀ ਸੀ, ਮਾੜਾ ਵੀ ਆਇਆ, ਪਰ ਅਸੀਂ ਡੋਲੇ ਨਹੀਂ।
ਉਰੇ ਮਾੜੀ ਜਿਹੀ ਕਿਤੇ ਭੁੱਖ ਪੈ ਜਾਵੇ ਨਾ ਤੇ ਭੈਣ ਤੀਵੀਆਂ ਮਿੰਟ 'ਚ ਭੱਜ ਜਾਂਦੀਆਂ ਨੇ, ਕੋਈ ਕੋਈ ਉਹ ਕੱਟਦੀ ਆ, ਕੋਈ ਕੋਈ ਉਹ ਖੜਦੀ ਆ। ਤੇ ਇੰਨਾ ਇੰਨਾ ਔਖਾ ਟਾਈਮ ਵੀ ਆ, ਜੇ ਚੰਗੇ ਸੀਗੇ ਤਾਂ ਤਾਂ ਹੀ ਸਾਰਿਆਂ ਨੇ ਗਲ ਗੰਢ ਕੇ ਟਾਈਮ ਕੱਢਿਆ ਵਾ।
ਨਾ ਗਲ ਗੰਢ ਕੇ ਰਹੇ ਆ, ਉਹਨੂੰ ਕਹਿਣਾ ਗਲ ਗੰਢ ਕੇ ਰਹੇ ਆ।
ਸੱਸ ਨੂੰਹ ਨੇ ਮਿਲ ਕੇ ਸਾਰਾ ਟਾਈਮ ਕੱਢਿਆ, ਠੀਕ ਹੈ ਕਿ ਨਹੀਂ? ਮੈਂ ਇੰਨਾ ਗਲਤ ਵੀ ਹੋ ਗਿਆ ਸੀਗਾ, ਸਾਰਾ ਬਹੁਤ ਕੁਝ ਹੋਇਆ, ਤੇ ਤਾਂ ਵੀ ਇਹਨਾਂ ਨੇ ਜੇ ਚੰਗੇ ਸੀਗੇ ਤੇ ਤਾਂ ਹੀ ਇੰਨਾ ਟਾਈਮ ਕੱਢ ਲਿਆ। ਨਹੀਂ ਤਾਂ ਅਗਲੀ ਕਹਿੰਦੀ ਮੈਂ ਤਾਂ ਭਾਈ ਚੱਲੀ ਆ ਪੇਕੇ, ਚਾਰ ਦਿਨ ਹੀ ਕੱਟਦੀਆਂ ਅਗਲੀਆਂ। ਮੈਂ ਤਾਂ ਇਹ ਵੀਡੀਓ ਪਾਉਣੀ ਨਹੀਂ ਸੀ, ਬੋਲਣਾ ਨਹੀਂ ਸੀਗਾ, ਪਰ ਕਿੰਨੇ ਮੈਂ ਕਾਫੀ ਦਿਨਾਂ ਤੋਂ ਇਗਨੋਰ ਕਰੀ ਜਾ ਰਹੀ, ਮੈਂ ਛੱਡ ਪਰਾਂ ਕੀ ਰਿਪਲਾਈ ਦੇਣਾ, ਕੀ ਬੋਲਣਾ ਵਾ। ਪਰ ਲੋਕੀ ਮੈਂ ਕਹਿੰਦਾ ਗੱਲ ਹੀ ਫੜ ਲੈਂਦੇ ਆ, ਗੱਲ ਹੀ ਫੜ ਲੈਂਦੇ ਆ। ਹਰੇਕ ਚੀਜ਼ 'ਚ ਕਮੀਆਂ ਕੱਢੋਗੇ, ਹਰ ਚੀਜ਼ 'ਚ ਕਮੀਆਂ ਕੱਢੋਗੇ।
ਕੋਈ ਗੱਲ ਆਕੇ ਖੁਸ਼ ਰਵੋ, ਕੋਈ ਗੱਲ ਨਹੀਂ।
ਬਸ ਆਪਣੇ ਮਾਪਿਓ ਨੂੰ ਖੁਸ਼ ਕਰੋ ਤੇ ਆਪਣੇ ਮਾਪਿਓ ਦਾ ਸਹਾਰਾ ਬਣੋ।
ਹਾਂ,
ਤਰੱਕੀ ਕਿਸੇ ਕੰਮ ਦੀ ਨਹੀਂ ਗੀ ਜੋ ਆਪਣੇ ਮਾਪਿਓ ਦਾ ਸਹਾਰਾ ਨਾ ਬਣ ਪਾਏ।
ਇਹੋ ਜਿਹੀ ਤੁਹਾਡੀ ਕਾਮ ਕਿਸੇ ਕੰਮ ਦੀ ਨਹੀਂ। ਹਾਂ, ਤੁਹਾਡੀ ਤਰੱਕੀ ਕਿਹੜੇ ਕੰਮ ਦੀ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਹੀ ਨਹੀਂ ਪੁੱਛਣਾ, ਮਾਂ ਪਿਓ ਦਾ ਸਹਾਰਾ ਹੀ ਨਹੀਂ ਬਣਨਾ, ਤੇ ਤੁਹਾਡੀ ਉਹੋ ਜਿਹੀ ਤਰੱਕੀ ਕਿਹੜੇ ਕੰਮ? ਆਪਣੇ ਮਾਂ ਪਿਓ ਦਾ ਸਹਾਰਾ ਬਣੋ, ਖੁਸ਼ ਰਹੋ, ਠੀਕ ਹੈ ਕਿ ਨਹੀਂ?
ਇਹ ਤੇ ਮਾਂ ਪਿਓ ਨੂੰ ਪਤਾ ਨਾ ਵੀ ਸਾਡੇ ਵਾਸਤੇ ਸਾਡੇ ਬੱਚੇ ਕੀ ਚੀਜ਼ ਹੈ ਚਾਹੇ ਕੀ ਹੈ, ਹਨਾ।
ਹਾਂ, ਦੂ- ਦੂਜੇ ਨੂੰ ਗਿਆਨ ਨਾ ਵੰਡਿਆ ਕਰੋ।
ਹਾਂ
ਅਗਲਾ ਹਰ ਕੋਈ ਸਿਆਣਾ ਵਾ ਉਰੇ, ਕੋਈ ਨਿਆਣਾ ਨਹੀਂ ਹੈਗਾ। ਸਾਨੂੰ ਪਤਾ ਸਾਡੇ ਲਈ ਕੀ ਕਿਹੜੀ ਗੱਲ ਚੰਗੀ ਹੈ, ਕਿਹੜੀ ਚੀਜ਼ ਮਾੜੀ ਆ, ਠੀਕ ਹੈ ਕਿ ਨਹੀਂ? ਹਰ ਕੋਈ ਉਰੇ ਸਮਝਦਾਰ ਹੀ ਆ। ਕਰੋ ਵੀਡੀਓ, ਠੀਕ ਹੈ ਨਹੀਂ? ਪਾਈ ਹੈ ਐਂਟਰਟੇਨਮੈਂਟ ਲਈ ਪਾਈ ਆ, ਉਹਨੂੰ ਐਂਟਰਟੇਨਮੈਂਟ ਲਈ ਰੱਖਿਆ ਕਰੋ। ਆਪਣੇ ਦਿਮਾਗ ਦੇ ਘੋੜੇ ਨਾ ਭਜਾਇਆ ਕਰੋ। ਤੁਸੀਂ ਤਾਂ ਅਗਲੇ ਦਾ ਤਲਾਕ ਤੱਕ ਪਤਾ ਨਹੀਂ ਕਿੱਥੇ ਤੱਕ ਗੱਲਾਂ ਲੈ ਜਾਂਦੇ ਹੋ, ਭੈਣ ਜਿਹੜੀ ਗੱਲ ਦਾ ਮਤਲਬ ਵੀ ਨਹੀਂ ਹੈਗਾ। ਉਹ ਅਗਰ ਅਸੀਂ ਉੱਦਾਂ ਹਾਸਾ ਮਜ਼ਾਕ, ਸਾਡੀ ਫੈਮਿਲੀ ਦਾ ਨੇਚਰ ਹੀ ਇੱਦਾਂ ਦਾ ਕਿ ਹਾਸਾ ਮਜ਼ਾਕ ਕਰਦੇ ਰਹੀਦਾ ਵਾ। ਇਹ ਥੋੜ੍ਹੀ ਨਾ ਕਿ ਇਹਦੀ ਮੈਂ ਇਨਸਲਟ ਕਰਦਾ ਜਾਂ ਮੈਂ ਇਹਨੂੰ ਪਿਆਰ ਨਹੀਂ ਕਰਦਾ ਜਾਂ ਇਹ ਮੈਨੂੰ ਪਿਆਰ ਨਹੀਂ ਕਰਦੀ ਜਾਂ ਮਾਤਾ ਨੂੰ ਨਹੀਂ ਅਸੀਂ ਕਰਦੇ ਹੈਗੇ।
ਅਸੀਂ ਰਹਿੰਦੇ ਕਿਸੇ ਬਿਨਾਂ ਇੱਕ ਮਿੰਟ ਨਹੀਂ ਰਹਿੰਦੇ।
ਹਾਂ, ਜੇ ਘਰ 'ਚ ਕੋਈ ਪ੍ਰੋਬਲਮ ਹੋਵੇ ਤਾਂ ਮਾਂ ਪਿਓ ਵੀ ਬੱਚਿਆਂ ਦਾ ਕਰਦੇ ਆ ਤੇ ਬੱਚੇ ਵੀ ਮਾਂ ਪਿਓ ਦਾ ਕਰਦੇ ਆ, ਠੀਕ ਹੈ ਕਿ ਨਹੀਂ?
ਹਾਂ
ਹੁਣ ਮਾਤਾ ਬਿਮਾਰ ਸੀ ਸਾਡੇ ਤੇ ਸਾਰਾ ਕੀਤਾ ਹੀ ਹੈ ਨਾ।
ਹੁਣ ਕਿਸੇ ਨੇ ਥੋੜੀ ਕਰਨਾ ਆ ਕੇ।
ਹਾਂ
ਹੁਣ ਮੈਂ ਬਿਮਾਰ ਰਹੀ ਹਾਂ ਦੋ ਤਿੰਨ ਮਹੀਨੇ ਤੇ ਨਹੀਂ ਪ੍ਰੀਤ ਨਹੀਂ ਕੀਤਾ, ਕਿਸੇ ਨੇ ਥੋੜੀ ਕੀਤਾ।
ਨਾ। ਸਾਰਾ ਇਹਨੇ ਕੀਤਾ, ਇਹਨੇ ਪ੍ਰੀਤ ਨੇ ਨਹਾਉਣਾ ਮੰਮੀ ਨੂੰ, ਉਹ ਨਹੀਂ ਸਾਰਾ ਕੁਝ।
ਆਪ ਮੈਨੂੰ ਨਵਾਉਣਾ, ਰੋਟੀ ਖਵਾਣੀ, ਕੱਪੜੇ ਪਾਉਣੇ, ਸਭ ਕੁਝ ਉਹੀ ਕਰਦੀ ਸੀ।
ਮੰਮੀ ਤੋਂ ਤਾਂ ਰੋਟੀ ਵੀ ਐ ਨਹੀਂ ਖਾਧੀ ਜਾਂਦੀ, ਸਾਰਾ ਕੁਝ ਇਹੀ ਖਵਾਉਂਦੀ ਰਹੀ ਆ, ਇੰਨੇ ਹੀ ਲੈ ਕੇ ਜਾਣਾ।
ਉੱਤੋਂ ਗੈਸਟ ਕਿੰਨੇ ਆਉਂਦੇ ਸੀ ਸਾਡੇ ਘਰ ਪਤਾ ਲੈਣ।
ਇੱਕ ਆਇਆ ਗਿਆ ਇੰਨਾ ਹੋਣਾ ਤੇ ਪਤਾ ਲੈਣ ਵਾਲੇ ਉਹਨਾਂ ਦਾ ਵੀ ਕਰਨਾ, ਫਿਰ ਘਰ ਵੀ ਸਾਰਾ ਦੇਖਣਾ, ਫਿਰ ਮੰਮੀ ਦੀ ਵੀ ਪੂਰੀ ਕੇਅਰ ਕਰਨੀ।
ਜੀ ਕਿਸੇ ਦੀ ਨਹੀਂ ਹੋਣੀ ਭਾਈ, ਰਾਜੀ ਰਵੇ, ਖੁਸ਼ ਰਵੇ, ਜੋੜੀਆਂ ਸਲਾਮਤ ਰਹਿਣ, ਜੁਗ ਜੁਗ ਜੀਣ।
ਬਾਈ ਆਪਣੀ ਮਾਂ ਪਿਓ ਦੀ ਸੇਵਾ ਕਰੋ, ਠੀਕ ਹੈ ਕਿ ਨਹੀਂ? ਉਹ ਪਰਮਾਤਮਾ ਦੇਖਦਾ, ਅਗਰ ਤੁਹਾਡੀ ਨੀਤ ਸਾਫ਼ ਆ ਨਾ ਤੇ ਪਰਮਾਤਮਾ ਆਪੇ ਭਾਗ ਲਾਉਂਦਾ ਵਾ।
ਹਾਂ ਤੇ ਕਹਿਣਾ
ਕਰਨੀ ਭਰਨੀ ਇੱਥੇ ਹੀ ਆ, ਜਿਹੋ ਜਿਹਾ ਤੁਸੀਂ ਬੀਜੋਗੇ ਉਹੋ ਜਿਹਾ ਹੀ ਵੱਢਣਾ ਪੈਣਾ ਇੱਕ ਦਿਨ।
ਤੁਸੀਂ ਵੀ ਮਿਲ ਜੁਲ ਕੇ ਰਹੋ, ਪਿਆਰ ਨਾਲ ਰਹੋ ਆਪਣੀ ਫੈਮਿਲੀ ਨਾਲ।
ਹਾਂ, ਮਿਲ ਜੁਲ ਕੇ ਰਵੋ ਤੁਸੀਂ। ਇਹ ਨਹੀਂਗਾ ਕਿ ਅੱਜ ਤੁਸੀਂ ਨੂੰਹ ਹੋ ਤਾਂ ਤੁਸੀਂ ਕਹੋ ਅੱਡ ਹੋ ਜਾ, ਅੱਡ ਹੋ ਜਾ, ਤੇ ਜਦੋਂ ਸੱਸ ਬਣ ਗਈ ਬਾਅਦ 'ਚ ਤੁਸੀਂ ਕਹੋ ਕਿ ਭਾਈ ਸਾਰੇ ਪਰਿਵਾਰ ਨੂੰ ਰਲ ਮਿਲ ਕੇ ਰਹੋ, ਰਲ ਮਿਲ ਕੇ ਰਵੋ, ਹੈਂ, ਉਦੋਂ ਨਹੀਂ ਫਿਰ ਗੱਲ
ਨਹੀਂ, ਰਲ ਮਿਲ ਕੇ ਰਹਿਣਾ ਚਾਹੀਦਾ।
ਅੱਜ ਉਹ ਉਹ ਸੱਸ ਹੈ ਤੇ ਉਹ ਨੂੰਹ ਹੈ, ਤੇ ਕੱਲ ਨੂੰ ਜਿਹੜੀ ਨੂੰਹ ਆ ਉਹਨੇ ਵੀ ਤਾਂ ਸੱਸ ਬਣਨਾ, ਉਹਨੇ ਨੀ ਬਣਨਾ।
ਬਣਨੀ। ਉਹ ਉਹਨੇ ਵੀ ਤਾਂ ਬਣਨਾ ਹੀ ਆ।
ਅੱਜ ਕਹਿ ਰਹੇ ਅੱਡ ਹੋ ਕੇ ਰਹੋ, ਫਿਰ ਕਹਿਣਾ ਨਹੀਂ ਇਕੱਠੇ ਰਹੋ ਪੁੱਤ।
ਹਾਂ
ਹਮ, ਇਕੱਠੇ ਰਹੋ। ਜਦੋਂ ਆਪਦੇ ਬੱਚੇ ਅੱਡ ਹੁੰਦੇ ਨਾ, ਦੁੱਖ ਉਦੋਂ
ਅੱਡ।
ਆਏ ਤੇ ਉਹ ਤੇ ਕਹਿਣਾ ਉਹਨਾਂ ਵੀ ਤੇ ਕੱਲ ਨੂੰ ਬਣਨਾ ਹੀ ਹੈ।
ਲੱਗਦਾ ਵਾ।
ਬਜ਼ੁਰਗਾਂ ਨੇ ਤੁਹਾਨੂੰ ਪਾਲਿਆ ਪੋਸਿਆ, ਐਡੇ ਵੱਡੇ ਕੀਤਾ, ਕਾਹਦੇ ਲਈ ਕੀਤਾ? ਕਿ ਤੁਸੀਂ ਭਾਵੇਂ ਜੁੱਤੀਆਂ ਖਾਣ ਲਈ ਕੀਤਾ ਉਹਨਾਂ ਨੇ? ਕਾਹਦੇ ਲਈ ਉਹਨਾਂ ਨੇ ਵਿਚਾਰਿਆਂ ਨੇ ਇੰਨੀ ਤੁਹਾਡੀ ਸੇਵਾ ਕੀਤੀ, ਆਪ ਗਿੱਲੇ ਤੇ ਪੈ ਪੈ ਕੇ ਤੁਹਾਨੂੰ ਸੁੱਕੇ ਪਾਇਆ ਵਾ।
ਅਸੀਂ ਤਾਂ ਐਵੇਂ ਦਾ ਕੁਝ ਸੋਚ ਵੀ ਨਹੀਂ ਸਕਦੇ ਜੋ ਤੁਸੀਂ ਕਮੈਂਟ ਕਰ ਦਿੰਦੇ ਹੋ।
ਜੋ ਤੁਸੀਂ ਬੋਲ ਦਿੰਦੇ ਹੋ, ਇਹ ਸਾਡੇ ਤਾਂ ਮੈਂ ਚਿੱਤ ਦਿਮਾਗ 'ਚ ਵੀ ਨਹੀਂ ਇਹੋ ਜਿਹੀ ਚੀਜ਼ਾਂ ਆ ਸਕਦੀਆਂ ਜੋ ਤੁਸੀਂ ਭੌਂਕ ਦਿੰਦੇ ਹੋ।
ਇਹ ਮਜ਼ਾਕ ਕਰ ਦਿੰਦੇ ਤੇਰੀ ਸੱਸ ਤੇਰੀ ਨੂੰਹ। ਅਸੀਂ ਸਾਡੇ ਤੇ ਨਾ ਮੰਮੀ ਨੇ ਕਦੀ ਮੈਨੂੰ ਏਦਾਂ ਬਗਾਨਾ ਨੂੰਹਾਂ ਵਾਂਗ ਸਮਝਿਆ ਤੇ ਨਾ ਕਦੀ ਮੈਂ
ਹਾਂ,
ਹਾਂ,
ਸਮਝਿਆ।
ਜਿਹੜੀ ਸਭ ਕੁਝ ਛੱਡ ਕੇ ਆਈ ਆ ਆਪਣਾ ਤੇ ਉਹ ਧੀ ਹੋਈ ਆ ਬਾਈ, ਜਿਹੜੀ ਸਭ ਕੁਝ ਆਪਣਾ ਛੱਡ ਕੇ ਆਈ ਆ, ਠੀਕ ਹੈ ਕਿ ਨਹੀਂ?
ਹੈ ਹੀ ਨਹੀਂ, ਹੈ ਹੀ ਨਹੀਂ। ਉਹ ਤੇ ਕਹਿ ਧੀ ਹੈ ਮੇਰੀ ਤੇ ਧੀ ਹੈ, ਲੋਕੀ ਕਹਿਣ ਨੂੰਹ ਆ ਨੂੰਹ ਕਹਿੰਦੇ ਰਹਿਣ ਲੋਕੀ, ਮੇਰੀ ਤੇ ਧੀ ਹੈ।
ਹਾਂ, ਸਾਡੇ ਵਿਆਹ ਨੂੰ ਇੰਨੇ ਸਾਲ ਹੋ ਗਏ ਆ, ਠੀਕ ਹੈ ਕਿ ਨਹੀਂ? ਅੱਜ ਤੱਕ ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਸਾਡੇ ਘਰ ਦੇ ਵਿੱਚ।
ਕਦੇ ਅਸੀਂ ਲੜੇ ਨਹੀਂ ਹੈਗੇ।
ਹਾਂ, ਕਦੇ ਕੋਈ ਕਲੇਸ਼ ਨਹੀਂ। ਮੈਂ ਅੱਜ ਤੱਕ ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਕਦੇ ਨਹੀਂ ਸੱਸ ਨੂੰਹ ਦੀ ਲੜਾਈ
ਕਿਤੇ ਨਜ਼ਰ ਨਾ ਲਾਇਓ, ਨਜ਼ਰ ਨਾ ਲਾਇਓ,
ਹਾਂ, ਉਹੀ ਤਾਂ ਮੈਂ ਕਹਿੰਦੀ ਆ, ਨਜ਼ਰ ਨਾ ਲਾਇਆ ਕਰੋ,
ਦੇਖੀ, ਤੇ ਤੁਸੀਂ ਭਰਾਵਾ ਪਵਾ ਨਾ ਦਿਓ।
ਨਜ਼ਰ ਨਾ
ਆਹ
ਵਧੀਆ ਵਧੀਆ ਕਮੈਂਟ ਕਰਿਆ ਕਰੋ
ਲਾਇਓ।
ਕਦੇ ਐਵੇਂ ਕਲੇਸ਼ ਪਵਾ ਦਿਓ।
ਖਾਸ ਕਰਕੇ।
ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਅੱਜ ਤੱਕ ਤਾਂ ਕਲੇਸ਼ ਪਿਆ ਨਹੀਂ। ਇੰਨਾ ਇੰਨਾ ਮਾੜਾ ਟਾਈਮ ਵੀ ਵੇਖ ਲਿਆ ਤਾਂ ਨਹੀਂ ਕਲੇਸ਼ ਪਿਆ। ਹੁਣ ਤੁਸੀਂ ਨਾ ਪਵਾ ਦਿਓ ਭਰਾਵਾ, ਜਿਹੋ ਜਿਹੇ ਤੁਸੀਂ ਗੱਲਾਂ ਕਰਦੇ ਹੋ।
ਹਾਂ, ਕਿਤੇ ਪ੍ਰੀਤ ਦੇ ਮਨ 'ਚ ਕੋਈ ਗੱਲ ਆ ਜਾਵੇ।
ਹੂੰ। ਹਰੇਕ ਲਈ ਸੁੱਖ ਮੰਗੀ ਦੀ ਆ, ਹਰੇਕ ਲਈ ਸੁੱਖ ਮੰਗੀ ਦੀ ਆ। ਜੇ ਤੁਸੀਂ ਕਿਸੇ ਲਈ ਬੁਰਾ ਚਾਹੋਗੇ ਨਾ ਤੇ ਤੁਹਾਡੇ ਨਾਲ ਵੀ ਹੋਣਾ ਹੀ ਹੋਣਾ ਵਾ, ਉਹ ਪ੍ਰਮਾਤਮਾ ਦੇਖਦਾ, ਠੀਕ ਹੈ ਕਿ ਨਹੀਂ? ਇਸ ਲਈ ਹਰੇਕ ਦਾ ਚੰਗਾ ਹੀ ਸੋਚੋ ਤੇ ਚੰਗਾ ਸੁੱਖ ਮੰਗਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ।
ਬਿਲਕੁਲ ਬਿਲਕੁਲ।
ਥੋੜਾ ਬਹੁਤਾ ਅਕਲ ਨੂੰ ਹੱਥ ਮਾਰੋ, ਠੀਕ ਹੈ ਕਿ ਨਹੀਂ? ਇੰਨਾ ਗਿਆਨ ਜੇ ਤੁਹਾਨੂੰ ਇੰਨੇ ਕਿਤੇ ਗਿਆਨ ਹੋਵੇ ਨਾ ਤੇ ਫਿਰ ਤੁਸੀਂ ਤਰੱਕੀ ਨਾ ਕਰ ਜਾਓ।
ਹਾਂ, ਸਰਬੱਤ ਦਾ ਭਲਾ ਮੰਗਾਂਗੇ ਤਾਂ ਹੀ ਆਪਣਾ ਭਲਾ ਹੋਣਾ ਹੈ।
ਉਹਦੇ ਫੇਸਬੁੱਕ ਤੇ ਬੈਠ ਕੇ ਫੇਕ ਆਈਡੀਆਂ ਬਣਾ ਕੇ ਨਾ ਭਕਾਈ ਨਾ ਮਾਰੋ। ਬਿਲਕੁਲ।
ਲੋਕਾਂ ਦਾ ਕੰਮ ਹੈ ਗੱਲ ਕਰਨੀ, ਕਰੀ ਜਾਣ, ਕੋਈ ਗੱਲ ਨਹੀਂ। ਆਪਾਂ ਨੂੰ ਪਤਾ ਨਾ ਆਪਾਂ ਕਿੱਦਾਂ ਆ।
ਹਾਂ, ਬਿਲਕੁਲ
ਬਸ
ਉਸ
ਬਿਲਕੁਲ।
ਦੁਨੀਆ ਨੂੰ, ਹਾਂ ਉਹ ਤੇ ਦੁਨੀਆ ਨੂੰ ਸਫਾਈ ਦੇਣ ਦੀ
ਪਰਮਾਤਮਾ ਨੂੰ ਪਤਾ ਬਸ।
ਬਾਕੀ ਚਾਹਣ ਵਾਲੇ ਵੀ ਬਹੁਤ ਨੇ, ਬਹੁਤ ਪਿਆਰ ਵੀ ਲੋਕੀ ਕਰਦੇ ਨੇ, ਠੀਕ ਹੈ ਕਿ ਨਹੀਂ?
ਲੋੜ ਹੀ ਨਹੀਂ। ਹਾਂ।
ਤੁਹਾਡਾ ਜੇ ਦੋਸਤੋ ਕਿਸੇ ਚੀਜ਼ ਦਾ ਰਿਪਲਾਈ ਨਹੀਂ ਦਿੱਤਾ ਜਾਂਦਾ ਤਾਂ ਉਹਦੇ ਲਈ ਯਾਰ ਸੌਰੀ ਹੈ ਨਾ, ਸਾਰਿਆਂ ਦੇ ਰਿਪਲਾਈ ਨਹੀਂ ਕੀਤੇ ਜਾਂਦੇ ਕਿਉਂਕਿ ਕਮੈਂਟ ਕਈ ਵਾਰੀ ਬਹੁਤ ਜ਼ਿਆਦਾ ਹੋ ਜਾਂਦੇ ਤੇ ਪਤਾ ਨਹੀਂ ਲੱਗਦਾ। ਔਰ ਮੈਂ ਕੰਮਕਾਰ 'ਚ ਵੀ ਬਿਜ਼ੀ ਰਹਿੰਦਾ, ਮੈਂ ਆਪਣਾ ਟੈਕਸੀ ਦਾ ਕੰਮ ਆ ਤੇ ਕਈ ਵਾਰੀ ਟੂਰ ਟਾਰ ਤੇ ਹੋਈਦਾ ਵਾ ਤੇ ਸਾਰਿਆਂ ਦੇ ਫਿਰ ਗੱਡੀ ਡਰਾਈਵ ਕਰਦੇ ਹੋਏ ਰਿਪਲਾਈ ਦੇਣੇ ਔਖੇ ਹੋ ਜਾਂਦੇ ਆ, ਤੇ ਰਾਤ ਬਰਾਤ ਨੂੰ ਆਈਦਾ ਵਾ, ਆ ਕੇ ਸੋ ਜੀਦਾ। ਇਸੇ ਕਰਕੇ ਫਿਰ ਵੀਡੀਓ ਵੀ ਕਈ ਵਾਰੀ ਘੱਟ ਪੈਂਦੀਆਂ ਨੇ।
ਮੈਂ ਜ਼ਿਆਦਾ ਚਲਾਉਂਦੀ ਨਹੀਂ ਫੋਨ।